ਮਜਬੂਰੀ ਆ ਬੱਚਿਆਂ ਦਾ ਕਰਕੇ ਵੀ ਹੁਣ ਇੱਥੇ ਬੈਠੇ ਆ, ਰਾਤ ਬਰਾਤੇ ਕੋਈ ਹੋ ਜੇ ਹਮਲਾ ਤੇ ਕਿੱਧਰ ਜਾਵਾਂਗੇ, ਹੈਂ? ਸਮਾਨ ਤੇ ਫਿਰ ਕੱਢਣਾ ਪੈਂਦਾ।
ਬਾਰਡਰ ਇਲਾਕੇ ਦੇ ਵਿੱਚ ਬਹੁਤ ਔਖਾ ਹੈ ਜੀ, ਜਦੋਂ ਐਸੇ ਜੰਗ ਦੇ ਹਾਲਾਤ ਬਣ ਜਾਂਦੇ ਨੇ ਤੇ ਰਹਿਣਾ ਬਹੁਤ ਮੁਸ਼ਕਲ ਹੋ ਜਾਂਦਾ ਇੱਥੇ, ਕਿਉਂਕਿ ਮਾਲ ਡੰਗਰ ਵੀ ਸਾਂਭਣਾ ਬੜਾ ਔਖਾ ਹੈ।
ਹਾਂਜੀ, ਬਹੁਤ ਮੁਸ਼ਕਿਲ ਸਰ, ਬਹੁਤ ਜ਼ਿਆਦਾ ਮੁਸ਼ਕਿਲ ਜਿਹਨੂੰ ਆਂਦੇ ਨਾ, ਅਸੀਂ ਬਹੁਤ ਮਜਬੂਰ ਹੋ ਕੇ ਜਾ ਰਹੇ ਹਾਂ। ਜੀਅ ਨਹੀਂ ਕਰਦਾ ਘਰ ਛੱਡ ਕੇ ਜਾਣ ਨੂੰ। ਆਪਾਂ ਦੇਖੋ ਕਿੰਨਾ ਪੈਸਾ ਲਾਇਆ ਘਰ ਤੇ, ਜੀਅ ਕਰਦਾ ਘਰ ਛੱਡ ਕੇ ਜਾਣ ਨੂੰ ਇੰਨਾ ਪੈਸਾ ਲਾ ਕੇ।
ਕੀ ਕੀ ਸਮਾਨ ਲਿਆ ਆਪਣਾ?
Copies, book, stationery.
ਹੂੰ ਭਾਰਤ ਪਾਕਿਸਤਾਨ ਦਰਮਿਆਨ ਪੈਦਾ ਹੋਏ ਜੰਗੀ ਹਾਲਾਤਾਂ ਦਾ ਸੇਕ ਸਰਹੱਦ ਤੇ ਵਸਦੇ ਆਮ ਲੋਕਾਂ ਤੱਕ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਲਗਾਤਾਰ ਵੱਧਦੇ ਤਣਾਅ ਦੇ ਚਲਦਿਆਂ ਲੋਕਾਂ 'ਚ ਚਿੰਤਾ ਵੀ ਵੱਧਦੀ ਜਾ ਰਹੀ ਹੈ ਔਰ ਲੋਕ ਹੁਣ ਸੁਰੱਖਿਅਤ ਥਾਵਾਂ ਤੇ ਰਵਾਨਾ ਹੋਣੇ ਸ਼ੁਰੂ ਹੋ ਚੁੱਕੇ ਹੈ, ਆਪਣੇ ਆਪ ਨੂੰ ਸੁਰੱਖਿਅਤ ਸਥਾਨਾਂ ਤੇ, ਕਿਉਂਕਿ ਹਰ ਕਿਸੇ ਨੂੰ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ, ਆਪਣੇ ਘਰ ਦੇ ਜੀਆਂ ਦੀ ਸੁਰੱਖਿਆ ਦੀ ਚਿੰਤਾ ਹੈ। ਤੋ ਇਹ ਤਸਵੀਰ ਹੈ ਪਿੰਡ ਹਵੇਲੀਆਂ ਦੀ, ਜਿੱਥੇ ਇਸ ਪਰਿਵਾਰ ਵੱਲੋਂ ਘਰ ਦਾ ਜ਼ਰੂਰੀ ਸਮਾਨ ਜਿਹੜਾ ਉਹ ਟਰਾਲੀਆਂ ਦੇ ਵਿੱਚ ਲੱਦਿਆ ਲਿਜਾਇਆ ਜਾ ਰਿਹਾ ਹੈ, ਤਾਂ ਜੋ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਘਰ ਦੇ ਜੀਆਂ ਨੂੰ ਸੁਰੱਖਿਅਤ ਸਥਾਨਾਂ ਤੇ ਪਹੁੰਚਾਇਆ ਜਾ ਸਕੇ, ਕਿਉਂਕਿ ਇਹ ਸਰਹੱਦ ਦੇ ਉਹ ਲੋਕ ਨੇ ਜਿਹੜੇ ਵੱਖ-ਵੱਖ ਸਮੇਂ ਦੌਰਾਨ ਜਦੋਂ ਵੀ ਦੋਨਾਂ ਸਬੰਧਾਂ ਦੇ ਦੋਨਾਂ ਮੁਲਕਾਂ ਦੇ ਸਬੰਧ ਵਿਗੜੇ, ਤਣਾਅਪੂਰਨ ਹੋਏ, ਜੰਗੀ ਹਾਲਾਤ ਪੈਦਾ ਹੋਏ, ਇਹਨਾਂ ਲੋਕਾਂ ਨੂੰ ਅਨੇਕਾਂ ਵਾਰ ਇੱਥੋਂ ਉੱਜੜਨਾ ਪਿਆ। ਚਾਹੇ ਉੱਨੀ ਸੌ ਪੈਂਹਠ ਦੀ ਜੰਗ ਹੈ, ਉੱਨੀ ਸੌ ਇਕਹੱਤਰ, ਕਾਰਗਿਲ, ਪੁਲਵਾਮਾ, ਸੰਸਦ ਤੇ ਹਮਲਾ, ਵੱਖ-ਵੱਖ ਸਮਿਆਂ ਦੌਰਾਨ ਇਹਨਾਂ ਨੂੰ ਆਪਣੇ ਭਰੇ ਘਰ ਛੱਡ ਕੇ ਇਸੇ ਤਰ੍ਹਾਂ ਇੱਥੋਂ ਰਵਾਨਾ ਹੋਣਾ ਪਿਆ, ਇੱਥੋਂ ਪਿੱਛੇ ਸੁਰੱਖਿਅਤ ਥਾਵਾਂ ਤੇ ਜਾਣਾ ਪਿਆ। ਕਈ ਵਾਰ ਰਿਸ਼ਤੇਦਾਰਾਂ ਦੇ ਘਰਾਂ 'ਚ ਡੇਰੇ ਲਾਣੇ ਪਏ ਹੈ ਜਾਂ ਕਿਤੇ ਹੋਰ ਜਾ ਕੇ ਘਰ ਕਿਰਾਏ ਤੇ ਲੈ ਕੇ ਰਹਿਣਾ ਪਿਆ। ਆਪਣੇ ਭਰੇ ਘਰ ਛੱਡ ਕੇ, ਆਪਣੀਆਂ ਤਿਆਰ ਖੜੀਆਂ ਫਸਲਾਂ ਛੱਡ ਕੇ, ਆਪਣਾ ਮਾਲ ਡੰਗਰ ਛੱਡ ਕੇ। ਤੁਸੀਂ ਦੇਖ ਸਕਦੇ ਹੋ ਇੱਕ ਵੱਡਾ ਆਲੀਸ਼ਾਨ ਘਰ ਹੈ, ਪਰ ਹੁਣ ਇਹ ਘਰ ਵੀਰਾਨ ਹੋਣ ਜਾ ਰਿਹਾ ਹੈ, ਕਿਉਂਕਿ ਇੱਥੇ ਵਸਦਾ ਇਹ ਪਰਿਵਾਰ, ਹੱਸਦਾ ਖੇਡਦਾ ਇਹ ਪਰਿਵਾਰ ਹੁਣ ਇੱਥੋਂ ਛੱਡ ਕੇ ਸੁਰੱਖਿਅਤ ਆਪਣੇ ਆਪ ਨੂੰ ਜਿਹੜਾ ਉਹ ਲੈ ਕੇ ਜਾ ਰਿਹਾ ਹੈ। ਤਾਂ ਕੋਸ਼ਿਸ਼ ਕਰਾਂਗੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰੀਏ, ਕਿਉਂਕਿ ਬੜਾ ਮਨ ਦੁਖਦਾ ਹੈ ਅਜਿਹੇ ਹਾਲਾਤਾਂ 'ਚ ਜਦੋਂ ਆਪਣਾ ਹੱਸਦਾ ਵਸਦਾ ਘਰ ਛੱਡ ਕੇ ਜਿਹੜਾ ਉਹ ਕਿਤੇ ਰਵਾਨਾ ਹੋਣਾ ਪਵੇ। ਬੜਾ ਔਖਾ ਹੁੰਦਾ ਇਸ ਤਰ੍ਹਾਂ ਭਰਿਆ ਘਰ ਛੱਡ ਕੇ, ਬੜੇ ਸੁਪਨਿਆਂ ਦਾ ਮਹਿਲ ਹੁੰਦਾ ਹੈ, ਅਨੇਕਾਂ ਵਰ੍ਹੇ ਲੱਗਦੇ ਆ ਘਰ ਬਣਾਉਣ ਤੇ, ਰੂਹ ਵਸਦੀ ਹੁੰਦੀ ਘਰ 'ਚ।
ਹਾਂਜੀ, ਹਾਏ, ਘਰ ਤੇ ਆਪਣੀ ਜਾਨ ਹੁੰਦਾ ਵੀਰ ਜੀ, ਘਰ ਤੇ ਆਪਣੀ ਜਾਨ ਆ।
ਹਾਂ,
ਹੁਣ ਤੇ ਇੰਨਾ ਵੀ ਮਜਬੂਰੀ ਆ ਬੱਚਿਆਂ ਦਾ ਕਰਕੇ ਵੀ ਹੁਣ ਇੱਥੇ ਬੈਠੇ ਆ, ਰਾਤ ਬਰਾਤੇ ਕੋਈ ਹੋ ਜੇ ਹਮਲਾ ਤੇ ਕਿੱਧਰ ਜਾਵਾਂਗੇ, ਹੈਂ? ਸਮਾਨ ਤੇ ਫਿਰ ਕੱਢਣਾ ਪੈਂਦਾ। ਜਿੱਥੇ ਆਪ ਰਵਾਂਗੇ ਉੱਥੇ ਸਮਾਨ ਵੀ ਰੱਖਾਂਗੇ।
ਹੂੰ
ਹੁਣ ਸਮਾਨ ਬਗੈਰ ਗੁਜ਼ਾਰਾ ਨਹੀਂ ਫਿਰ ਇੰਨਾ ਬਣਦਾ ਮਹਿੰਗਾਈ 'ਚ, ਤੁਸੀਂ ਆਪ ਸਿਆਣੇ ਜੇ।
ਹੂੰ ਪਰ ਮੁਸ਼ਕਲ ਹੁੰਦਾ ਇਸ ਤਰ੍ਹਾਂ ਦਾ ਫੈਸਲਾ ਲੈਣਾ ਵੀ।
ਇਹ ਕਰਕੇ ਬਹੁਤ ਮੁਸ਼ਕਲ ਆ, ਬਹੁਤ ਮੁਸ਼ਕਲ ਆ। ਬਾਰਡਰ ਵਾਲਿਆਂ ਦੀ ਕੋਈ ਜ਼ਿੰਦਗੀ ਥੋੜ੍ਹੀ ਆ। ਤੇ ਹੁਣ ਸਹੂਲਤ ਨਹੀਂ ਦੇਣ ਦੀ ਸਰਕਾਰ ਕੋਈ, ਬਾਰਡਰ ਵਾਲਿਆਂ ਨੂੰ ਕੋਈ ਦਵੇ ਜਗ੍ਹਾ ਰਹਿਣ ਵਾਸਤੇ ਜਾਂ ਕੋਈ ਖਾਣ ਪੀਣ ਦਾ ਕੋਈ ਪ੍ਰਬੰਧ ਕਰੇ। ਹੁਣ ਆਪਣਾ ਸਭ ਕੁਛ ਲੈ ਕੇ ਅਸੀਂ
ਅਨੇਕਾਂ ਵਾਰ ਉਜੜਨਾ ਪਿਆ, ਪੈਂਹਠ ਇਕਹੱਤਰ ਦੀ ਜੰਗ, ਪੁਲਵਾਮਾ ਸੰਸਦ ਤੇ ਹਮਲਾ,
ਅਸੀਂ ਤੇ ਬਹੁਤ, ਹਾਂ ਉਦੋਂ ਵੀ ਖੜਿਆ, ਹਾਂ ਹੁਣ ਫੇਰ ਖੜਿਆ ਤੇ ਹੁਣ ਤਾਂ ਤੀਜੀ ਵਾਰ ਤੇ ਜੜੇ ਪੈ ਗਏ ਹਿਸਾਬ ਨਾਲ।
ਤੀਸਰੀ ਵਾਰ ਉਜੜਨਾ,
ਹਾਂ, ਤੀਸਰੀ ਵਾਰ ਕਿੰਨਾ ਔਖਾ, ਨੁਕਸਾਨ ਬਹੁਤ ਹੁੰਦਾ ਹੈ।
ਬੜਾ ਨੁਕਸਾਨ ਹੁੰਦਾ।
ਹੁਣ ਪਿੱਛੋਂ ਵੀ ਫਸਲ ਬੀਜਣੀ ਪੈਲੀਆਂ 'ਚ, ਤੁਸੀਂ ਆਪ ਸਿਆਣੇ ਜੇ, ਕੋਈ ਸਭ ਮੈਨ ਮੂਨ ਲਾ ਤੇ ਪੈਲੀਆਂ ਤੇ ਫਿਰ ਕੀ ਬੀਜਾਂਗੇ ਇੱਥੇ ਜਿੰਨ ਚਿਰ ਵਿਹਲੇ ਨਾ ਕਰਨਗੇ।
ਹੂੰ ਹੂੰ ਸਾਲ ਸਾਲ ਪੈਲੀਆਂ ਇੱਕ ਤਰ੍ਹਾਂ ਖਾਲੀ ਹੋ ਜਾਂਦੀਆਂ।
ਹਾਂ, ਖਾਲੀ ਰਹਿਣਗੀਆਂ, ਖਾਲੀ ਰਹਿਣਗੀਆਂ।
ਹੁਣ ਵੀ ਲਾਉਂਦੇ ਪਏ?
ਕੀ ਹੁਣ ਮੈਂ ਰਾਤੀ ਲਾ ਗਏ ਸਾਰੀ ਪੈਲੀਆਂ 'ਚ ਵੀ, ਹਾਂ ਲਾ ਗਏ ਫੌਜੀ ਰਾਤੀ ਸਾਰੀ ਬੱਤੀ ਬੰਦ ਕਰਾ ਕੇ ਸਾਰੇ ਬਾਰਡਰ ਤੇ ਲਾ ਕੇ ਗਏ ਆ।
ਲਾਤੇ ਆ। ਹੂੰ
ਹਾਂ, ਤੇ ਹੁਣ ਕੀ ਕਹਿ ਸਕਦੇ ਆ। ਹਾਂ, ਇਹਨਾਂ ਦੀ ਹੁਣ ਸਰਕਾਰ।
ਸਾਰਾ ਪਰਿਵਾਰ ਚੱਲੇ ਹੋ?
ਹਾਂ ਹਾਂਜੀ, ਸਾਰਾ, ਹਾਂ ਡੰਗਰ ਵੀ ਲੈ ਚਲੇ, ਸਾਰਾ ਪਰਿਵਾਰ ਹੀ ਤਾਲੇ ਲਾ ਕੇ।
ਘਰ ਬੰਦ ਰਹੂਗਾ ਤਾਲੇ ਲਾ ਕੇ? ਸਮਾਨ ਫਿਰ ਥੋੜਾ ਬਹੁਤਾ?
ਹਾਂਜੀ, ਮਾਲ ਡੰਗਰ ਸਭ ਲੈ ਗਏ। ਹਾਂ, ਲੈ ਗਏ ਗੱਡੀ, ਛੋਟਾ ਹਾਥੀ ਆਇਆ ਲੈ ਗਏ।
ਅੱਛਾ, ਕਿੱਥੇ ਜਾਣਾ, ਕਿੱਥੇ ਫਿਰ,
ਹੁਣ ਆ ਬੇਟੇ ਦੇ ਸਹੁਰੇ ਜਾਣਾ ਜਾਂ ਆਪਣੇ ਪੇਕੇ, ਉਹ ਨੂਰ ਦੀ ਜੋਲ ਆ ਤੇ ਗੰਡੀ ਵੰਡ ਸਮਾਨ ਰੱਖਣਾ ਬਸ।
ਕਿਹੜੇ ਪਿੰਡ? ਅੱਛਾ, ਬੜਾ ਮੁਸ਼ਕਲ ਹੈ ਕਿਸੇ ਦੇ ਘਰ ਵੀ ਜਾ ਕੇ ਰਹਿਣਾ ਪੈਣਾ।
ਹਾਂ, ਮੁਸ਼ਕਲ ਜਾਣਾ ਮੁਸ਼ਕਲ ਆ ਬਹੁਤ।
ਕਿੰਨੀ ਕੁ ਦੇਰ ਰਹਿ ਲੂ ਬੰਦਾ, ਕਿੰਨੀ ਦੇਰ ਰਹਿ ਲੂ?
ਹਾਂਜੀ ਹਾਂ, ਫਿਰ ਹੁਣ ਜਿੰਨੇ ਚਿਰ ਮੁਸ਼ਕਲ ਹੋਊਗੀ ਜ਼ਿਆਦਾ ਫਿਰ ਰਹਿਣਾ ਹੀ ਪਊਗਾ।
ਹੂੰ ਹੁਣ ਪਤਾ ਨਹੀਂ ਕਦੋਂ ਹਾਲਾਤ ਠੀਕ ਹੋਣ, ਹਨਾ?
ਰਿਸ਼ਤੇਦਾਰ ਭੈਣ ਭਰਾ ਰੱਖਦੇ ਹੁੰਦੇ, ਕੌਣ ਰੱਖੇਗਾ? ਕਦੋਂ ਹਾਲਾਤ ਠੀਕ ਹੋਣ, ਕਦੋਂ ਘਰ ਆਇਆ ਜਾਵੇ, ਇਹ ਗੱਲ ਆ।
ਇਹ ਵੀ ਹੁਣ ਅਰਦਾਸ ਹੀ ਹੈ ਕਿ ਜਲਦੀ।
ਮਹਾਰਾਜ ਅੱਗੇ ਅਰਦਾਸ ਕਰਦੇ ਸੀ ਤੇ ਪਰਮਾਤਮਾ ਆਪਣੇ ਘਰ ਤੇ ਵਸਣਾ ਤੇ ਅਸੀਂ ਤੇ ਬੜੇ ਅਰਦਾਸਾਂ ਕਰਦੇ ਵੀ ਨਾ ਹੀ ਲੜਾਈ ਲੱਗੇ, ਪਰ ਤੇ ਫਿਰ ਇਸ ਤਰ੍ਹਾਂ ਦੁੱਖ ਤੇ ਲੱਗਦਾ ਹੀ ਘਰੋਂ ਜਾਈਏ ਜਦੋਂ ਹੈਂ।
ਅੱਖਾਂ ਤੁਹਾਡੀਆਂ ਗਿੱਲੀਆਂ, ਬੜੇ ਭਾਵੁਕ ਹੋ ਤੁਸੀਂ।
ਇਸ ਕਰਕੇ ਚਲੋ ਜੋ ਕਿਸਮਤ ਦੁਨੀਆ ਦੇ ਨਾਲ ਹੀ ਹੈ, ਫਿਰ ਹੁਣ ਕੀ ਕਰ ਸਕਦੇ ਹਾਂ।
ਘਰ 'ਚ ਕੌਣ ਕੌਣ ਹੈ?
ਹਾਂਜੀ, ਘਰ 'ਚ ਮੈਂ ਇਹਨਾਂ ਤੇ ਦੋ ਮੇਰੇ ਬੇਟੇ ਆ, ਇਹਨਾਂ ਦੇ ਇਹਨਾਂ ਦੇ ਬੱਚੇ ਆ, ਇਸ ਤਰ੍ਹਾਂ ਬੇਟੀਆਂ।
ਬੱਚਿਆਂ ਦੀ ਚਿੰਤਾ ਹੋ ਜਾਂਦੀ ਹੈ ਨਾ ਮਾਂ ਨੂੰ ਸਾਰੇ, ਵੀ ਸਾਰੇ ਠੀਕ ਰਹਿਣ, ਸਾਰੇ ਚੰਗੀ ਥਾਵਾਂ ਤੇ ਪਹੁੰਚ ਜਾਣ।
ਹਾਂਜੀ, ਹੁੰਦਾ ਹੀ ਹੈ, ਚਿੰਤਾ ਰਹਿੰਦੀ। ਹਾਂ, ਬੇਟੀਆਂ ਬਾਹਰ ਨੇ। ਹਾਂਜੀ ਹਾਂ ਹਾਂ ਹਾਂ।
ਭਾਜੀ, ਕੀ ਨਾਮ ਹੈ ਤੁਹਾਡਾ?
ਅ, ਭਾਜੀ ਮੇਰਾ ਨਾਮ ਗੁਰਬਿੰਦਰ ਸਿੰਘ ਹੈ ਜੀ।
ਗੁਰਵਿੰਦਰ ਜੀ, ਕਿਸ ਤਰ੍ਹਾਂ ਵੇਖਦੇ ਹੋ ਇਹਨਾਂ ਹਾਲਾਤਾਂ ਨੂੰ? ਬੜਾ ਔਖਾ ਹੈ ਏਦਾਂ ਘਰ ਛੱਡ ਕੇ ਜਾਣਾ।
ਭਾਜੀ ਤੁਹਾਨੂੰ ਪਤਾ ਬਹੁਤ ਔਖੇ
ਸਾਨੂੰ ਤਾਂ ਵੇਖ ਕੇ ਹੀ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਤੇ ਤੁਸੀਂ ਰਹਿੰਦੇ ਹੋ, ਤੁਸੀਂ ਘਰ ਛੱਡ ਕੇ ਚੱਲੇ ਹੋ ਤੇ।
ਬਾਰਡਰ ਇਲਾਕੇ ਦੇ ਵਿੱਚ ਬਹੁਤ ਔਖਾ ਹੈ ਜੀ, ਜਦੋਂ ਐਸੇ ਜੰਗ ਦੇ ਹਾਲਾਤ ਬਣ ਜਾਂਦੇ ਨੇ ਤੇ ਰਹਿਣਾ ਬਹੁਤ ਮੁਸ਼ਕਲ ਹੋ ਜਾਂਦਾ ਇੱਥੇ, ਕਿਉਂਕਿ ਮਾਲ ਡੰਗਰ ਵੀ ਸਾਂਭਣਾ ਬੜਾ ਔਖਾ ਹੈ। ਕਿਉਂਕਿ ਸੰਨ ਇਕਹੱਤਰ ਦੀ ਜਦੋਂ ਲੜਾਈ ਲੱਗੀ ਸੀ ਉਦੋਂ ਸਾਡੇ ਪਿੰਡ ਦੇ ਕੋਲ ਹੀ ਛੀਨਾ ਬਿਧੀ ਚੰਦ ਪਿੰਡ ਹੈ, ਤੇ ਜਦੋਂ ਉਹਨਾਂ ਦਾ ਕਬਜ਼ਾ ਹੋ ਗਿਆ ਸੀ ਪਾਕਿਸਤਾਨ ਦਾ ਉੱਥੇ, ਤੇ ਉਹਨਾਂ ਨੇ ਕੋਈ ਪਿੰਡ ਦੀ ਇੱਟ ਨਹੀਂ ਛੱਡੀ।
ਅੱਛਾ,
ਹਾਂਜੀ, ਕੋਈ ਇੱਟ ਨਹੀਂ ਛੱਡੀ। ਇੱਕ ਬਾਗ ਸੀ, ਬਾਗ ਵੀ ਉਹ ਕੱਟ ਕੇ ਲੈ ਗਏ ਸੀ ਆਪਣੇ ਉੱਧਰ। ਤੇ ਇਸ ਮੁੱਖ ਰੱਖਦਿਆਂ ਇਸ ਚੀਜ਼ ਨੂੰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਸੇਫਟੀ ਪਹਿਲਾਂ ਕਰ ਲਈਏ, ਜੋ ਵੀ ਸਮਾਨ ਘਰਾਂ ਦਾ ਆਪਣਾ।
ਪਰ ਆਪਾਂ ਕਿੰਨਾ ਕੁ ਸਮਾਨ ਨਾਲ ਲੈ ਜਾਂਗੇ? ਥੋੜਾ ਬਹੁਤਾ ਜ਼ਰੂਰੀ ਚੀਜ਼ਾਂ ਜਾਂ
ਭਾਜੀ ਜੋ ਜ਼ਰੂਰੀ ਹੈ, ਕੋਈ ਆਪਣਾ ਕੀਮਤੀ ਸਮਾਨ ਉਹੀ ਲੈ ਕੇ ਜਾ ਰਹੇ ਹਾਂ, ਸਾਰਾ ਦੇ ਘਰਾਂ ਦਾ ਲੈ ਕੇ ਜਾਇਆ ਨਹੀਂ ਜਾਂਦਾ, ਕਿਉਂਕਿ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਲੈ ਕੇ ਜਾਵਾਂਗੇ।
ਰਿਸ਼ਤੇਦਾਰ ਚ ਔਖਾ ਵੀ ਹੈ ਥੋੜਾ ਰਹਿਣਾ, ਪੰਜਾਬੀ ਖਾਸ ਕਰਕੇ ਅਣਖੀ ਹੁੰਦੇ ਆ ਤੇ ਮੁਸ਼ਕਲ ਲੱਗਦਾ ਥੋੜਾ ਜਿਹਾ।
ਹਾਂਜੀ, ਔਖਾ ਤੇ ਹੁੰਦਾ ਹੈ ਪਰ ਭੈਣ ਭਰਾ, ਹਾਂਜੀ ਹਾਂਜੀ, ਤੇ ਉਹ ਭੈਣ ਭਰਾ ਆਪਣੇ ਸਾਥ ਦੇਣਗੇ।
ਹੂੰ
ਤੇ ਉਹ ਕਹਿੰਦੇ ਨੇ ਕਿ ਸਾਡੇ ਕੋਲ ਆਓ, ਤੁਸੀਂ ਆਪਣੀ ਸੇਫਟੀ ਬਣਾਓ ਪਹਿਲਾਂ, ਕਿਉਂਕਿ ਰਾਤ ਵੇਲੇ ਕਿਸੇ ਵੇਲੇ ਹਮਲਾ ਹੋ ਜਾਵੇ ਇੱਥੇ ਤੇ ਫਿਰ ਸਾਨੂੰ ਆਪਣਾ ਸਾਰਾ ਸਮਾਨ ਛੱਡ ਕੇ ਜਾਣਾ ਪੈਂਦਾ ਹੈ।
ਤੇ ਮਾਲ ਡੰਗਰ ਵੀ ਫਿਰ ਉੱਥੇ
ਮਾਲ ਡੰਗਰ ਵੀ ਅਸੀਂ ਪਿੱਛੇ ਲੈ ਗਏ ਆਪਣੇ ਰਿਸ਼ਤੇਦਾਰੀ ਦੇ ਵਿੱਚ। ਬਹੁਤ ਔਖਾ ਹੋ ਜਾਂਦਾ ਬਾਰਡਰ ਏਰੀਆ ਦੇ ਵਿੱਚ ਜਦੋਂ ਜੰਗ ਦੇ ਹਾਲਾਤ।
ਹੁਣ ਇਹ ਇਹ ਵੀ ਨਹੀਂ ਪਤਾ ਕਿੰਨੀ ਦੇਰ ਅਹ, ਕਿਤੇ ਡੇਰੇ ਲਾਣੇ।
ਨਹੀਂ, ਇਹਦਾ ਕੋਈ ਪਤਾ ਨਹੀਂ ਜੀ ਵੀ ਕਿੰਨੇ ਦਿਨ ਸਾਨੂੰ ਪਿੱਛੇ ਰਹਿਣਾ ਪਊਗਾ, ਕੋਈ ਦਸ ਵੀਹ ਦਿਨ ਆ, ਮਹੀਨਾ ਹੈ, ਕੋਈ ਅੰਦਾਜ਼ਾ ਨਹੀਂ ਹੈਗਾ।
ਜ਼ਮੀਨਾਂ 'ਚ ਮਾਈਨਾਂ ਲਾ ਦਿੰਦੇ ਆ, ਘਰ ਬੰਦ ਖਾਲੀ ਕਰਕੇ ਜਾਣਾ ਪੈਂਦਾ
ਹਾਂਜੀ, ਪਿਛਲੀ ਪਿਛਲੀ ਵਾਰ ਵੀ ਜਦੋਂ ਦੋ ਕਾਰਗਿਲ ਦੀ ਲੜਾਈ ਹੋਈ ਸੀ ਉਧਰ, ਤੇ ਉਦੋਂ ਵੀ ਇੱਥੇ ਮਾਈਨਸ ਵਗੈਰਾ ਸਭ ਕੁਝ ਇੱਧਰ ਉਹਨਾਂ ਨੇ ਕਰਤਾ ਸੀ, ਤੇ ਉਦੋਂ ਵੀ ਅਸੀਂ ਆਪਣਾ ਸਮਾਨ ਇਦਾਂ ਹੀ ਪਿੱਛੇ ਲੈ ਕੇ ਗਏ ਸੀ। ਤੇ ਸਮਾਨ ਦੀ ਭੰਨ ਤੋੜ ਵੀ ਹੁੰਦੀ ਆ, ਔਖਾ ਬੜਾ ਬਾਅਦ ਚ ਕਾਫੀ, ਹਾਂਜੀ, ਕਾਫੀ ਬਹੁਤ ਜ਼ਿਆਦਾ ਝੱਲਣਾ ਪੈਂਦਾ।
ਨੁਕਸਾਨ ਕਾਫੀ ਝੱਲਣਾ ਪੈਂਦਾ। ਪਰ ਹੁਣ ਦੇਖੋ ਕਦੋਂ ਹਾਲਾਤ ਠੀਕ ਹੁੰਦੇ, ਕਦੋਂ ਵਾਪਸ ਆਣਾ ਜਾਣਾ,
ਇਹਦੇ ਵਿੱਚ ਕੁਝ ਕਹਿ ਨਹੀਂ ਸਕਦੇ ਆਪਾਂ ਵੀ ਕਦੋਂ ਹਾਲਾਤ ਜੰਗ ਦੇ ਜਿਹੜੇ ਠੀਕ ਹੋਣਗੇ, ਹਨਾ।
ਇਹ ਤਾਂ ਗੁਰੂ ਚਰਨਾਂ ਚ ਅਰਦਾਸ।
ਅਰਦਾਸ ਹੀ ਹੈ ਵੀ ਹਾਂਜੀ ਵੀ ਚਲੋ ਨਾ ਹੀ ਜੰਗ ਲੱਗੇ ਤੇ ਵਧੀਆ ਹੈ, ਕਿਉਂਕਿ ਬਹੁਤ ਨੁਕਸਾਨ ਜ਼ਿਆਦਾ ਹੋ ਜਾਂਦਾ ਇਹਦੇ ਵਿੱਚ।
ਤੋ ਸਾਰਾ ਘਰ ਦਾ ਜ਼ਰੂਰੀ ਕੀਮਤੀ ਸਮਾਨ ਜਿਹੜਾ ਹੈ, ਅਤੀ ਜ਼ਰੂਰੀ ਸਮਾਨ, ਉਹ ਟਰਾਲੀਆਂ 'ਚ ਲੱਦਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਗੰਡੀਵਿੰਡ ਦੇ ਨੇੜੇ ਕਿਸੇ ਰਿਸ਼ਤੇਦਾਰੀ 'ਚ ਜਾ ਕੇ ਮੁਸ਼ਕਲ ਹੈ ਭਾਜੀ ਕਾਫੀ,
ਹਾਂਜੀ, ਬਹੁਤ ਮੁਸ਼ਕਿਲ ਸਰ, ਬਹੁਤ ਜ਼ਿਆਦਾ ਮੁਸ਼ਕਿਲ ਜਿਹਨੂੰ ਆਂਦੇ ਨਾ, ਅਸੀਂ ਬਹੁਤ ਮਜਬੂਰ ਹੋ ਕੇ ਜਾ ਰਹੇ ਹਾਂ। ਜੀਅ ਨਹੀਂ ਕਰਦਾ ਘਰ ਛੱਡ ਕੇ ਜਾਣ ਨੂੰ। ਆਪਾਂ ਵੇਖੋ ਕਿੰਨਾ ਪੈਸਾ ਲਾਇਆ ਘਰ 'ਤੇ, ਜੀਅ ਕਰਦਾ ਘਰ ਛੱਡ ਕੇ ਜਾਣ ਨੂੰ? ਇੰਨਾ ਪੈਸਾ ਲਾ ਕੇ, ਇੰਨਾ ਪੈਸਾ ਲਾਇਆ ਹੋਵੇ ਤੇ ਆਪਾਂ ਘਰ ਛੱਡ ਕੇ ਜਾਈਏ ਤੇ ਆਪਾਂ ਨੂੰ ਦਿਲ ਨੂੰ ਤੁਸੀਂ ਮਹਿਸੂਸ ਕਰ ਸਕਦੇ।
ਕੁਛ ਹੁੰਦਾ ਦਿਲ ਨੂੰ ਦੁੱਖ ਹੁੰਦਾ।
ਹਾਂ, ਦੁੱਖ ਹੁੰਦਾ, ਆਪਾਂ ਕਹਿ ਨਹੀਂ ਸਕਦੇ ਵੀ ਕੀ ਆਪਾਂ ਮਹਿਸੂਸ ਕਰ ਰਹੇ ਹਾਂ। ਬੋਲ
ਜਿਹੜੇ ਇਹ ਇਹ ਜਿਹੜੇ ਇਸ ਵੇਲੇ ਜਜ਼ਬਾਤ ਹੁੰਦੇ, ਇਹਨਾਂ ਨੂੰ ਸ਼ਬਦੀ ਰੂਪ ਦੇਣਾ ਔਖਾ ਹੈ,
ਸ਼ਬਦ ਸ਼ਬਦ ਸ਼ਬਦੀ ਬਿਆਨ ਔਖਾ, ਬਹੁਤ ਔਖਾ ਕਰਨਾ, ਬਿਆਨ ਔਖਾ ਕਰਨਾ, ਇਹ ਦਿਲ ਹੀ ਜਾਣਦਾ ਹੈ ਕਿ ਹਾਂਜੀ, ਰੂਹ ਆਦੀ ਆਪਣਾ ਪਿਆਰ ਪਿਆਰ ਹੈ, ਪਿਆਰ ਕਰਨਾ ਹਰ ਇੱਕ ਹਰ ਹਾਂ ਸ਼ਾਂਤੀ, ਹਾਂਜੀ
ਕਿਉਂਕਿ ਘਰ 'ਚ ਬੰਦੇ ਦੀ ਰੂਹ ਵਸਦੀ ਹੁੰਦੀ ਹੈ, ਇੱਕ ਬੜਾ ਪਿਆਰ ਹੁੰਦਾ ਹੈ ਮਨ 'ਚ ਉਹਦੇ ਨਾਲ, ਬੜਾ ਸਕੂਨ ਸ਼ਾਂਤੀ ਕਹਿੰਦੇ ਨਾ, ਜੋ ਸੁੱਖ ਛੱਜੂ ਦੇ ਚੁਬਾਰੇ ਉਹਨਾਂ ਬਲਖ ਨਾ ਬੁਖਾਰੇ, ਜੋ ਆਪ ਜੋ ਸੁੱਖ ਆਪਣੀ ਛੱਤ ਦੇ ਹੇਠ ਹੈ ਉਹ ਕਿਤੇ ਨਹੀਂ ਹੈ।
ਹਾਂਜੀ ਹਾਂਜੀ ਹਾਂ ਹਾਂ ਉਹ ਕਿਤੇ ਨਹੀਂ, ਕਿਤੇ ਨਹੀਂ, ਆਪਣਾ ਤੇ ਘਰ ਆਪਣਾ ਹੀ ਹੈ ਜੀ, ਆਪਣਾ ਹੀ ਹੈ।
ਆਪਣੇ
ਹੁਣ ਕਿਤੇ ਜਾਵਾਂਗੇ ਭੈਣ ਭਰਾ ਦੇ ਕਿਤੇ ਵੀ ਜਾਂਦੇ ਆ ਤੇ ਚਲੋ ਮਜਬੂਰੀ 'ਚ ਹੀ ਜਾਂਦੇ ਆ, ਉਹ ਜੀਅ ਤੇ ਨਹੀਂ ਕਰਦਾ, ਉਹ ਕਿਤੇ ਨਹੀਂ ਮਿਲਦੀ, ਕਿਤੇ ਨਹੀਂ ਮਿਲਣੀ ਜੀ ਉਹ ਸਰ, ਕਿਤੇ ਨਹੀਂ ਮਿਲ ਸਕਦੀ, ਨਾ ਮਿਲ ਹੀ ਸਕਦੀ ਨਾ ਮਿਲਣੀ।
ਆਪਣੇ ਘਰ 'ਚ ਜਿਹੜਾ ਸ਼ਾਂਤੀ ਸਕੂਨ ਆਜ਼ਾਦੀ ਉਹ ਕਿਤੇ ਨਹੀਂ ਮਿਲ ਸਕਦੀ,
ਸਿਰਫ ਆਪਣਾ ਘਰ ਆਪਣਾ ਹੀ ਹੁੰਦਾ।
ਕਿਉਂਕਿ ਇਹ ਵੀ ਨਹੀਂ ਪਤਾ ਜੰਗ 'ਚ ਹਾਲਾਤ ਕੀ ਬਣਨੇ ਆ, ਮਗਰੋਂ ਆ ਕੇ ਘਰ ਦੇ ਕੀ ਹਾਲਾਤ ਹੋਣੇ ਆ।
ਇਹ ਹੁਣ ਇਹ ਵੀ ਨਹੀਂ ਪਤਾ ਵੀ ਇਹ ਘਰ ਰਹਿਣਾ ਕਿ ਨਹੀਂ ਰਹਿਣਾ, ਰਹਿਣਾ ਕਿ ਨਹੀਂ।
ਹਾਂ, ਨਹੀਂ ਰਹਿਣਾ।
ਇੰਨੇ ਪੈਸੇ ਲਾ ਕੇ ਆਪਾਂ ਘਰ ਬਣਾਇਆ, ਪਤਾ ਨਹੀਂ ਹੁਣ ਕਿੰਨੇ ਰਹਿਣਾ ਕਿੰਨੇ ਨਹੀਂ ਰਹਿਣਾ, ਕੁਝ ਕਹਿ ਨਹੀਂ ਸਕਦੇ। ਹੁਣ ਛੋਟੇ ਛੋਟੇ ਬੱਚੇ ਆ, ਘਰ ਦੇ ਨੇ ਸਾਰੇ, ਸੁਰੱਖਿਆ ਜ਼ਰੂਰੀ ਹੈ।
ਸੁਰੱਖਿਆ ਵੀ ਜ਼ਰੂਰੀ ਹੈ, ਬੱਚਿਆਂ ਕਰਕੇ ਤਾਂ ਚੱਲੇ ਆਪਾਂ,
ਹਾਂ, ਬੱਚਿਆਂ ਕਰਕੇ ਆਪਾਂ ਜਾ ਰਹੇ ਸਾਰੇ। ਹਾਂਜੀ, ਇਸ ਬੱਚੇ ਵੀ ਦੁਖੀ, ਘਰ ਦੇ ਵੀ ਦੁਖੀ, ਸਾਰੇ ਦੁਖੀ, ਕਿਹੜਾ ਨਹੀਂ ਦੁਖੀ?
ਬੱਚੇ ਵੀ ਦੁਖੀ ਹੋਣੇ ਆ।
ਹਾਂਜੀ ਹਾਂਜੀ, ਆ ਜਾਓ,
ਆ ਜਾਓ ਇੱਕ ਮਿੰਟ ਅੰਦਰ ਦਾ। ਅੱਛਾ, ਸਕੂਲ ਬੈਗ ਵੀ ਬੱਚੇ ਨੇ ਲਿਆ ਹਨਾ। ਕੀ ਕੀ ਸਮਾਨ ਲਿਆ ਬੇਟਾ ਤੁਸੀਂ? ਕੀ ਕੀ ਸਮਾਨ ਲਿਆ ਆਪਣਾ?
Copies, book, stationery.
ਹੂੰ, ਟੁਆਇਜ਼ ਨਹੀਂ ਲਏ ਆਪਣੇ? ਹੂੰ, ਬੈਗ ਚ ਪਾਏ?
ਬੋਲੋ। ਆ ਬੈਚ ਭਾਈ।
ਕੀ ਕੀ ਸਮਾਨ ਲਿਆ ਉਹ ਵੀ ਤਾਂ ਪੁੱਛ ਰਿਹਾ।
Dolls.
ਕਿਹੜੀ ਕਲਾਸ ਪੜ੍ਹਦੇ ਹੋ?
Second.
Second. ਤੇ ਫਿਰ ਸਕੂਲ ਵੀ ਬੰਦ ਹੈ ਨਾ।
ਹਾਂਜੀ, ਸਕੂਲ ਬੰਦ, ਹਰ ਕਿਸੇ।
ਇਹ ਇਹ ਤਸਵੀਰ ਮਨ ਨੂੰ ਝੰਜੋੜ ਦੇਣ ਵਾਲੀ ਹੈ, ਦੁਖੀ ਕਰ ਦੇਣ ਵਾਲੀ ਹੈ। ਇਹ ਉਜਾੜੇ ਦੀ ਤਸਵੀਰ ਹੈ। ਇਸ ਨੂੰ ਜੇ ਮੈਂ ਇਹ ਕਹਾਂ ਤੇ ਅਤਕਥਨੀ ਨਹੀਂ ਹੋਊ, ਕਿਉਂਕਿ ਇਹ ਉਜਾੜੇ ਦੀ ਤਸਵੀਰ ਹੈ। ਇਹ ਜੰਗ ਦੀ ਜ਼ਮੀਨੀ ਹਕੀਕਤ ਹੈ। ਭਾਰਤ ਪਾਕ ਸਬੰਧਾਂ ਦਰਮਿਆਨ ਪੈਦਾ ਹੋਏ ਤਣਾਅ ਦੀ ਇਹ ਜ਼ਮੀਨੀ ਹਕੀਕਤ ਹੈ ਕਿ ਉਹ ਘਰ ਜਿਸ 'ਚ ਰਹਿਣ ਵਾਲੇ ਜੀਆਂ ਦੀ ਰੂਹ ਵਸਦੀ ਹੈ, ਜਿਸ 'ਚ ਰਹਿਣ ਵਾਲੇ ਜੀਆਂ ਨੂੰ ਸ਼ਾਂਤੀ, ਸਕੂਨ, ਆਜ਼ਾਦੀ ਮਹਿਸੂਸ ਹੁੰਦੀ ਹੈ, ਅੱਜ ਉਹ ਭਰਿਆ ਘਰ ਛੱਡ ਕੇ ਉਜੜਨਾ ਪੈ ਰਿਹਾ ਹੈ, ਕਿਉਂਕਿ ਚਿੰਤਾ ਜੰਗ ਦੀ ਹੈ, ਚਿੰਤਾ ਇਸ ਘਰ 'ਚ ਵਸਣ ਵਾਲੇ ਜੀਆਂ ਦੀ ਸੁਰੱਖਿਆ ਦੀ ਹੈ, ਚਿੰਤਾ ਛੋਟੇ-ਛੋਟੇ ਬੱਚਿਆਂ ਦੀ ਹੈ। ਹੁਣ ਕਦੋਂ ਬਹਾਰ ਪਰਤੇਗੀ, ਕਦੋਂ ਮੁਲਕਾਂ ਦੋਨਾਂ ਦੇ ਸਬੰਧ ਦੋਸਤਾਨਾ ਹੋਣਗੇ, ਕਦੋਂ ਅਮਨ ਸ਼ਾਂਤੀ ਹੋਊ ਤੇ ਕਦੋਂ ਇਹਨਾਂ ਦੀ ਘਰ ਵਾਪਸੀ ਹੋਊ? ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਭਾਰਤ ਪਾਕ ਸਰਹੱਦ, ਪਿੰਡ ਹਵੇਲੀਆਂ।